ਹਾਂਜੀ, ਜਿੱਦਾਂ ਕਿ ਦੇਖਦੇ ਆ ਕਿ ਬਹੁਤ ਸਾਰੇ ਤੀਆਂ ਦੇ ਪ੍ਰੋਗਰਾਮ ਬਣਾਏ ਜਾਂਦੇ ਆ, ਕਰਾਏ ਜਾਂਦੇ ਆ, ਪਰ ਬਹੁਤ ਸਾਰੇ ਕੋਈ ਜੈਂਟਸ ਵੱਲੋਂ ਕਰਾਇਆ ਜਾਂਦਾ, ਕੋਈ ਕਿਸੇ ਵੱਲੋਂ ਕਰਾਇਆ ਜਾਂਦਾ, ਅਲੱਗ-ਅਲੱਗ ਅਲੱਗ-ਅਲੱਗ ਸੰਸਥਾਵਾਂ ਕਰਾਉਂਦੀਆਂ ਨੇ। ਤਾਂ ਐਦਾਂ ਹੀ ਸਾਡੇ ਢਿੱਲੋਂ ਪੱਤੀ ਚਾਹੜ ਪੱਤੀ ਦੀਆਂ ਕੁਝ ਲੇਡੀਜ਼ ਨੇ ਜੁੜ ਕੇ ਜੋ ਮੇਰੇ ਕੋਲ ਆਈਆਂ ਕਿ ਆਪਾਂ ਇੱਕ ਪਰਫਾਰਮੈਂਸ, ਕਿਉਂਕਿ ਮੈਂ ਪਹਿਲਾਂ ਵੀ ਪ੍ਰੋਗਰਾਮ ਕਰਵਾਇਆ ਪਰ ਤੀਆਂ ਦਾ ਕਦੇ ਨਹੀਂ ਕਰਾਇਆ। ਤਾਂ ਇਹ ਆਈਆਂ ਮੇਰੇ ਕੋਲ ਕਿ ਆ ਸਾਰੀਆਂ ਤੁਹਾਡੇ ਸਾਹਮਣੇ ਦਿਖ ਹੀ ਰਹੀਆਂ ਨੇ, ਦਸ ਲੇਡੀਜ਼ ਨੇ ਟੋਟਲ, ਤੇ ਇਹ ਦਸ ਦੇ ਦਸ ਮੇਰੇ ਕੋਲ ਆਈਆਂ ਕਿ ਆਪਾਂ ਇੱਕ ਪ੍ਰੋਗਰਾਮ ਕਰਾਉਣੇ ਆ ਇਕੱਠੇ ਮਿਲ ਕੇ। ਤੇ ਫਿਰ ਇਹ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ। ਇਹ ਤੀਆਂ ਦੇ ਪ੍ਰੋਗਰਾਮ ਲਈ ਅਸੀਂ ਹੀ ਸਾਰਿਆਂ ਨੇ ਇਕੱਠੇ ਜਾ ਕੇ ਇਕੱਲੇ ਇਕੱਲੇ ਜਾਣੇ ਕਿ ਮੈਂ ਹਰ ਇੱਕ ਛੋਟੀ ਛੋਟੀ ਚੀਜ਼ ਤੋਂ ਲੈ ਕੇ ਵੱਡੀ ਵੱਡੀ ਚੀਜ਼ ਤੱਕ ਆਰਗੇਨਾਈਜ਼ ਕਰਵਾਈ। ਤੇ ਅੱਜ ਤੁਹਾਡੇ ਸਾਹਮਣੇ ਹੈ ਕਿ ਨੀਅਰ ਅਬਾਊਟ ਪੰਜ ਸੌ ਦੇ ਤਕਰੀਬਨ ਲੇਡੀਜ਼ ਇੱਥੇ ਆਈਆਂ ਨੇ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਜੀ। ਅੱਜ ਦੇ ਆਪਣੇ ਕੋਲ ਤਿੰਨ ਚੀਫ ਗੈਸਟ ਨੇ ਜਿਹੜੇ ਆ ਰਹੇ ਨੇ ਆਪਣੇ ਕੋਲ, ਗੈਸਟ ਆਫ ਆਨਰ ਤੇ ਚੀਫ ਗੈਸਟ। ਸਭ ਤੋਂ ਪਹਿਲੇ ਨੇ ਆਪਣੇ ਜਸਵਿੰਦਰ ਬਰਾੜ ਜੀ, ਜਸਵਿੰਦਰ ਬਰਾੜ ਜੀ ਜਿਹੜੇ ਕਿ ਮਸ਼ਹੂਰ ਗਾਇਕਾ ਨੇ। ਦੂਸਰੇ ਨੇ ਆਪਣੇ ਮਿਸਿਸ ਆ ਰਹੇ ਨੇ ਐਮਐਲਏ ਦੇ ਆਪਣੇ ਕਾਲਾ ਢਿੱਲੋਂ ਜੀ ਦੇ। ਤੀਸਰੇ ਮੈਡਮ ਸ਼ਾਲਿਨੀ ਕੌਸ਼ਲ ਜੋ ਕਿ ਪ੍ਰਿੰਸੀਪਲ ਨੇ ਟੰਡਨ ਇੰਟਰਨੈਸ਼ਨਲ ਸਕੂਲ। ਹਾਂਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਮੀਡੀਆ ਹਾਊਸਿਸ ਦਾ ਜਿਹੜੇ ਵੀ ਇੱਥੇ ਪਹੁੰਚੇ ਨੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ। ਸਾਡੇ ਆਉਂਦੀਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ ਹੋਏ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ। ਅਸੀਂ ਫੁੱਲੇ ਨਾ ਤੁਸੀਂ ਘਰ ਸਾਡੇ, ਅਸੀਂ ਫੁੱਲੇ ਸਾਡੇ ਘਰ ਤਸ਼ਰੀਫ ਲਿਆਇਆ।
ਖਵਾ ਦੋ ਵੀਰੇ, ਖਵਾ ਦੋ। ਪੁੱਤ ਪਿੱਛੇ ਆ ਥੋੜਾ ਜਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੱਟ ਰਹਿਣ ਦੋ, ਕੋਈ ਗੱਲ ਨਹੀਂ। ਆਉਂਦੀਆਂ ਨੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ, ਓਏ ਸਾਡੇ ਆਉਂਦਿਆਂ ਨੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ, ਸਾਡੇ ਆਉਂਦਿਆਂ ਨੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ, ਮੇਰੇ ਪੇਕੇ।